ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਟਾਈਮ ਹੋ ਗਿਆ ਪੌਣੇ ਇੱਕ ਦਾ। ਮੈਂ ਨਹਾਤੀ ਸੀਗੀ ਅੱਜ ਕੇਸੀ। ਕੇਸੀ ਮੈਂ ਨਾਲ ਹੀ ਆਪਣੇ, ਮੈਂ ਪਹਿਲਾਂ ਵੀ ਦੱਸਿਆ ਹੈਗਾ, ਟੂਟੀ ਦਾ ਕੁਛ ਖਰਾਬ ਹੋਇਆ ਹੋਇਆ ਹੈਗਾ, ਟੂਟੀ ਨਹੀਂ ਆਉਂਦੀ ਕਈ ਦਿਨ ਤੋਂ, ਤਿੰਨ ਦਿਨ ਹੋ ਗਏ। ਫਿਰ ਮੈਂ ਆਖਿਆ ਵੀ ਚੱਲ ਹੋਰ ਕੰਮ ਨੂੰ ਤਾਂ ਆਪਾਂ ਮੋਟਰ ਦਾ ਪਾਣੀ ਭਰ ਕੇ ਵੀ ਵਰਤ ਲਾਂਗੇ, ਸਿਰ ਦਾ ਔਖਾ ਹੋ ਜਾਊਗਾ। ਫਿਰ ਕੱਲ੍ਹ ਮੈਂ ਜੋਤ ਵੀ ਨਵ੍ਹਾਤਾ, ਹਰਮਨ ਵੀ ਨਾਲ ਹੀ, ਅਤੇ ਮੈਂ ਕਿਹਾ ਚੱਲ ਟੂਟੀ ਦਾ ਪਾਣੀ ਬਿਨਾਂ ਫਿਰ ਸਿਰ ਨਹੀਂ ਨਿਖਰਦੇ ਹੈਗੇ ਸਾਡੇ। ਮੋਟਰ ਦਾ ਪਾਣੀ ਖਾਰਾ ਜਿਹਾ ਹੁੰ ਨਿਕਲਦਾ ਹੈਗਾ ਆਪਣੇ, ਟੂਟੀ ਦਾ ਪਾਣੀ ਵਧੀਆ ਸੂਏ ਦਾ ਆਉਂਦਾ। ਅਤੇ ਅੱਜ ਫਿਰ ਮੈਂ ਵੀ ਨਹਾ ਲਈ ਸਿਰ। ਅਤੇ ਧੁੱਪ ਅੱਜ ਕੋਈ ਹੈ ਨਹੀਂ ਗੀ ਕਰੜੀ ਜੀ। ਅਤੇ ਜਦੋਂ ਮੈਂ ਨਹਾਉਂਦੀ ਸੀ ਨਾ, ਨਹਾਉਣ ਵਾਲੇ 'ਚ ਮੈਨੂੰ ਲੱਗਿਆ ਚਾਨਣ ਜਿਹਾ ਪਿਆ ਵੀ ਧੁੱਪ ਨਿਕਲਦੀ ਆਉਂਦੀ ਥੋੜ੍ਹੀ ਥੋੜ੍ਹੀ, ਚਾਨਣ ਜਿਹਾ ਬਸ ਮੇਰੇ ਨਹਾਉਂਦੀ ਨਹਾਉਂਦੀ ਹੋ ਗਿਆ। ਅਤੇ ਹੁਣ ਜਦੋਂ ਮੈਂ ਬੈਠੀ ਤਾਂ ਉਦੋਂ ਮਾੜੀ ਜਿਹੀ ਹੈਗੀ ਸੀ ਹੋਰ ਕਰੜੀ ਜੀ, ਹੁਣ ਫਿਰ ਸੂਰਜ ਲੁਕੋ ਲਿਆ ਜਮੀ ਰੱਬ ਨੇ, ਸਿਰ ਠਰਿਆ ਪਿਆ ਹੈਗਾ। ਐਂ ਵੀ ਜੇ ਕਰੜੀ ਜਿਹੀ ਧੁੱਪ ਨਿਕਲ ਜੇ ਨਾ, ਲੱਗ ਜੇ ਕੜਾਕਾ ਜਿਹਾ, ਫਿਰ ਸਿਰ ਨਹੀਂ ਦੁਖਦਾ। ਨਹੀਂ ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਹੈਗਾ ਜੇ ਮੈਂ ਠੰਡ 'ਚ ਖੋਲ੍ਹ ਕੇ ਬੈਠ ਜਾ। ਖੋਲ੍ਹਦੀ ਨਹੀਂ ਹੁੰਦੀ ਮੈਂ ਤਾਂ ਜਮੀ ਧੁੱਪ ਤੋਂ ਬਿਨਾਂ ਸਿਰ। ਅਤੇ ਸਿਰ ਮੈਂ ਪਹਿਲਾਂ ਖੋਲ੍ਹਿਆ ਨਹੀਂ, ਸਿਰ ਬੰਨੇ ਬਣਾਏ ਨਾ, ਚਾਹ ਬਣਾ ਕੇ ਲਈ ਮੈਂ। ਮੈਂ ਕਿਹਾ ਫਿਰ ਰਸੋਈ 'ਚ ਠੰਡਾ ਜਿਹਾ ਲੱਗੂਗਾ, ਉੱਧਰ ਠੰ ਆਪਣੇ ਅੰਦਰ ਠੰਡਾ ਜਿਹਾ ਹੁੰਦਾ ਹੈਗਾ। ਅਤੇ ਅਸੀਂ ਚਾਹ ਬਣਾ ਲਈ ਮੈਂ, ਤੌਲੀਏ ਬੰਨੇ ਬਣਾਏ, ਇੱਥੇ ਆ ਕੇ ਸਿਰ ਖੋਲ੍ਹਿਆ ਗਾ, ਥੋੜ੍ਹੀ ਜਿਹੀ ਧੁੱਪ ਪੈ ਗਈ। ਅਤੇ ਚੱਲ ਮੈਂ ਕਿਹਾ ਵੀ ਜ਼ੁਕਾਮ ਜਿਹਾ ਹੀ ਲੱਗਦਾ ਹੈਗਾ, ਫਿਰ ਉੱਪਰ ਦੀ ਚਾਹ ਪੀਤੀ ਜਾਵੇ। ਮੈਂ ਉਹਨਾਂ ਥੋੜ੍ਹਾ ਜਿਹਾ ਨਜ਼ਲਾ ਛੇਤੀ ਹੁੰਦਾ ਹੈਗਾ, ਰੇਸ਼ਾ ਵੱਧਦਾ ਰਹਿੰਦਾ, ਡਰ ਲੱਗਦਾ ਰਹਿੰਦਾ ਫਿਰ ਮੈਨੂੰ, ਫਿਰ ਵਾਧਾ ਵੱਧ ਜਾਂਦਾ ਗਾ। ਇਹ ਬਣਾ ਰੱਖੀ ਹੈਗੀ ਮੈਂ ਚਾਹ। ਚਲੋ ਜੀ, ਮੈਂ ਚਾਹ ਪੀ ਲਾਂ, ਠੰਡੀ ਨਾ ਹੋ ਜਾਏ ਕਿਤੇ, ਪੀਣ ਵਾਲੀ ਬਣੀ ਪਈ ਆ। ਚਾਹ ਮੈਂ ਪੀ ਲਈ ਸੀਗੀ। ਧੁੱਪ ਦੇਖੋ ਬਹੁਤ ਕਰੜੀ ਹੋ ਗਈ ਹੁਣ ਤਾਂ, ਵਧੀਆ ਸੂਰਜ ਨਿਕਲ ਆਇਆ ਕਰੜਾ ਕਰੜਾ। ਅਤੇ ਹੁਣ ਰਹੂਗੀ ਆਪਣੇ ਹਜੇ ਦੋ ਘੰਟੇ ਤਾਂ ਧੁੱਪ ਰਹੂਗੀ। ਅਤੇ ਚਾਹ ਮੈਂ ਪੀ ਲਈ ਹੈਗੀ। ਹੁਣ ਮੈਂ ਲਵਾਉਂਦੀ ਹਾਂ ਸਿਰ ਨੂੰ ਧੁੱਪ 'ਤੇ ਥੋੜ੍ਹਾ ਚਿਰ ਨਾ ਪੈ ਕੇ ਨਾ ਤਾਂ ਆਰਾਮਦਾਰੀ ਕਰਦੇ ਸੀ। ਮੈਂ ਉੱਠ ਖੜ੍ਹਦੇ ਤੜਕੇ ਪੰਜ ਵਜੇ ਬਸ, ਮੁੜ ਕੇ ਤੁਰੀ ਫਿਰਦੇ ਹਾਂ, ਆਹ ਕੰਮ ਕਰ ਲਓ, ਆਹ ਕਰ ਲਓ, ਆਹ ਛੱਡ ਦਿਓ, ਆਹ ਕਰ ਲਓ, ਨਿਬੜਦੇ ਹੀ ਨਹੀਂ ਹੈਗੇ। ਅਤੇ ਬਸ ਦਿਨੇ ਫਿਰ ਮੈਂ ਘੰਟਾ ਕੁ ਆਰਾਮ ਕਰ ਲੈਂਦੀ ਹੁੰਦੀ ਪੈ ਕੇ, ਧੁੱਪ 'ਚ ਤਾਂ ਵਧੀਆ ਆਰਾਮਦਾਰੀ ਆ ਜਾਂਦੀ ਹੈ ਪੈ ਕੇ।
ਸਰੀਰ ਜਿਹਾ ਖੁੱਲ੍ਹ ਜਾਂਦਾ ਨੇ। ਹੁਣ ਸਿਰ ਨਹਾਤੀ ਹਾਂ, ਪਿੱਛੇ ਸਿਰ ਸੁੱਟ ਕੇ ਨਾ ਥੋੜ੍ਹਾ ਜਿਹਾ ਆਰਾਮ ਕਰਦੇ ਹਾਂ, ਫਿਰ ਸ਼ਾਮ ਵਾਲੇ ਕੰਮਾਂ ਦਾ ਫਿਰ ਟਾਈਮ ਹੋ ਜਾਂਦਾ ਵਾ। ਇੰਨੇ ਜਵਾਕ ਆ ਜਾਂਦੇ ਨੇ, ਜੋਤ ਆ ਜੂਗਾ ਦੋ ਢਾਈ ਵਜੇ ਤਾਂ। ਅੱਜ ਉਹਦਾ ਪੇਪਰ ਖਤਮ ਹੋਇਆ ਤੋਂ ਬਾਅਦ ਸਕੂਲ ਪਹਿਲੇ ਦਿਨ ਲੱਗਿਆ ਗਾ, ਅੱਜ ਤਾਂ ਉਹ ਢਾਈ ਤਿੰਨ ਵਜੇ ਆਊਗਾ। ਚਲੋ ਜੀ, ਮਿਲਦੇ ਆ ਫੇਰ। ਲਓ ਜੀ, ਟਾਈਮ ਹੋ ਗਿਆ ਸਹੀ ਚਾਰ ਦਾ। ਮੈਂ ਚੀਰਦੀ ਸੀਗੀ ਸਬਜ਼ੀ, ਲਸਣ ਗੰਢਾ ਲੈ ਕੇ ਬੈਠੀ ਸੀ ਮੈਂ, ਤੇ ਰੂਬੀ ਲੱਗ ਗਈ ਗੁਰ ਗੁਰ ਕਰਨ ਵੀ ਆਲੂ ਨੇ। ਮੈਂ ਆਲੂ ਇੱਕ ਹੋਰ ਚੱਕਣ ਆਈ ਸੀ ਰੂਬੀ ਵਾਸਤੇ, ਛੋਟੇ ਛੋਟੇ ਦੋ ਨੂੰ ਪਹਿਲਾਂ ਹੀ ਪਾ ਦਿੰਦੇ, ਨਹੀਂ ਫਿਰ ਰੌਲਾ ਪਾਊਗੀ। ਮੈਨੂੰ ਸਬਜ਼ੀ ਨਹੀਂ ਚੀਰਨ ਦੇਣੀ ਨੇ, ਸਬਜ਼ੀ ਬਸ ਆਪਾਂ ਤੜਕੇ ਚੀਰਨਾ ਗਾ ਅੱਜ। ਤੇ ਕੁਛ ਆਲੂ ਦੋ, ਸਬਜ਼ੀ ਬਣਾਵਾਂਗੇ ਅੱਜ ਆਪਾਂ ਕਾਲੇ ਛੋਲੇ। ਲੈ ਖਾ ਲਾ, ਪਹਿਲਾਂ ਤਾਂ ਨੱਕ ਜਾ ਮਾਰੂਗੀ, ਆ ਦੇਖ ਜਦੋਂ ਮੈਂ ਪਰੇ ਹੋ ਗਈ ਫਿਰ ਖਾਊਗੀ। ਹੁਣ ਹੁਣ ਚੀਰਦੇ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇਹ ਤਾਂ ਮੈਂ ਇੰਨੇ ਤਾਂ ਗੰਢੇ ਲੈ ਕੇ ਬੈਠੀ ਹਾਂ, ਥੋੜ੍ਹੀ ਨਿਬੜਨਗੇ ਇਹਦੇ ਵਿੱਚੋਂ, ਇੰਨੇ ਲੈਤੇ ਨੇ। ਤੇ ਲੈਤਾ ਆਪਾਂ ਦੋ ਆਲੂ ਪਾਵਾਂਗੇ ਬਸ, ਲਸਣ ਤੇ ਟਮਾਟਰ, ਧਨੀਏ ਵਾਸਤੇ ਭਾਂਡਾ, ਸਾਰਾ ਕੁਛ ਚੱਕ ਕੇ ਲੈ ਕੇ ਬੈਠੀ ਹਾਂ ਮੈਂ, ਫੇਰ ਨਹੀਂ ਉੱਠਣਾ ਪਊਗਾ ਬਿੰਦੇ ਬਿੰਦੇ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੰਢਿਆਂ ਦੇ ਕੰਮ ਨਿਬੇੜਦੇ ਹਾਂ, ਇਹਨਾਂ ਦੇ ਫਿਰ ਛਿਲਕੇ ਵਾਲੇ ਹੋ ਜਾਂਦੇ ਨੇਗੇ, ਕਿਉਂਕਿ ਜ਼ਿਆਦਾ ਪਿਆਜ਼ਾਂ 'ਚੋਂ ਨਾ ਥੋੜ੍ਹੇ ਜਿਹੇ ਪਿਆਜ਼ ਹੀ ਨਿਕਲਦੇ ਨੇ ਬਸ। ਕਾਲੇ ਛੋਲੇ ਨਾ ਮੈਂ ਸਵੇਰੇ ਅੱਜ ਭਿਉਂਤੇ ਸੀਗੇ, ਬਸ ਇਹੀ ਹੁੰਦਾ ਬਹਿੰਦੀ ਨਹੀਂ ਜਿੱਦੇ ਮੈਂ ਕਾਲੇ ਐਂ ਕਰ ਲਾਂ ਵੀ ਕਾਲੇ ਛੋਲੇ ਬਣਾਉਂਗੀ, ਭੁੱਲ ਜਾਂਦੀ ਹੈਗੀ, ਤੇ ਫਿਰ ਮੈਂ ਭਿਉਣੇ ਭੁੱਲ ਜਾਂਦੀ ਹਾਂ, ਬਸ ਮੁੜ ਕੇ ਸਬਜ਼ੀ ਨਹੀਂ ਬਣਦੀ। ਵਾਹਵਾ ਟਾਈਮ ਦੇ ਪਏ ਨੇਗੇ, ਫਿਰ ਮੈਂ ਕਿਹਾ ਖਰਾਬ ਹੋ ਜਾਣਗੇ, ਚੱਲ ਆਪਾਂ ਇਹਨਾਂ ਨੂੰ ਬਣਾ ਲਈਏ। ਅੱਜ ਮੇਰੇ ਨਾ ਜਦੋਂ ਸਵੇਰੇ ਯਾਦ ਆ ਗਏ, ਮੈਂ ਹਜੇ ਰੋਟੀ ਵਾਲੇ ਭਾਂਡੇ ਵੀ ਨਹੀਂ ਸੀ ਮਾਂਜੇ, ਮੈਂ ਉਹਦੀ ਭਿਉਂ ਤੇ ਨਾਲ ਦੀ ਨਾਲ, ਫਿਰ ਬਿਨਾਂ ਭਿੱਜੇ ਔਖੇ ਰਿੱਝਦੇ ਨੇਗੇ। ਹੁਣ ਮੈਂ ਹੁਣ ਸਾਢੇ ਕੁ ਤਿੰਨ ਵਜੇ ਦੇ ਧਰੇ ਹੋਏ ਨੇ, ਚੁੱਲ੍ਹੇ 'ਤੇ ਧਰਤੇ ਸੀਗੇ, ਰਿੱਝ ਜਾਣਗੇ। ਉਹਨਾਂ ਚਿਰ ਆਪਾਂ ਚੀਰ ਲੈਂਦੇ ਹੈਗੇ ਤੜਕਾ ਫੜਕਾ। ਬਸ ਐਂ ਦੇ ਇਹ ਤਾਂ ਕੁਛ ਵੀ ਨਹੀਂ ਹੈਗਾ, ਇਕੱਲਾ ਨਰੜਾ ਹੀ ਹੈ। ਮੈਨੂੰ ਐਂ ਵੀ ਕਾਹਨੂੰ ਸਿੱਟਣੇ ਨੇ, ਚੱਲ ਹੈ ਨਾ ਮਹਿੰਗੇ ਨੇਗੇ, ਆਪਾਂ ਫਿਰ ਇਹ ਸਿੱਟਾਂਗੇ, ਹੋਰ ਲਵਾਂਗੇ। ਜਿਹੜੇ ਵਿੱਚੋਂ ਨਿਬੜਦੇ ਨੇ ਵਧੀਆ ਗਾ, ਜਿਹੜੇ ਚੱਲਣਗੇ ਪੰਦਰਾਂ ਵੀਹ ਦਿਨ। ਟੋਕਰਾ ਪਿਆ ਗਾ ਇਹਨਾਂ ਦਾ ਹਜੇ, ਕੁਛ ਤਾਂ ਨਿਬੜਦੀ ਨੇ ਚੱਲ ਵਿੱਚੋਂ, ਬਸ ਇੱਕ ਵਾਰੀ ਸਮਾਰਨ ਵਾਲੇ ਤਾਂ ਹੈਗੇ ਨੇ, ਜ਼ਿਆਦਾ ਖਰਾਬ ਜੇ ਤਾਂ ਕੱਢ ਕੇ ਸਿੱਟਣ ਵਾਲੇ ਹੀ ਨੇਗੇ। ਟਾਈਮ ਨਹੀਂ ਲੱਗਦਾ ਬਸ, ਯਾਦ ਉਦੋਂ ਆਉਂਦੇ ਨੇ ਜਦੋਂ ਮੈਂ ਸ਼ਾਮ ਨੂੰ ਤੜਕਾ ਚੀਰਨ ਵਾਸਤੇ ਗੰਢੇ ਚੱਕਣ ਜਾਂਦੀ ਹਾਂ ਨਾ ਟੋਕਰੇ 'ਚੋਂ, ਉਦੋਂ ਯਾਦ ਆਉਂਦੇ ਨੇ ਵੀ ਇਹ ਵੀ ਸਮਾਰਨੇ ਨੇਗੇ।
ਨਾਲੇ ਅੱਜ ਮੈਂ ਵਿਹਲੀ ਜੀ ਨੇ ਦਿਨ ਕੱਢਿਆ ਹੈਗਾ, ਪਰ ਹੁਣ ਤਾਂ ਬਸ ਇੱਕ ਵਜੇ ਮੈਂ ਪੌਣੇ ਇੱਕ ਨਹਾ ਕੇ ਹਟੀ ਸੀਗੀ ਦੇਸੀ। ਸਾਰਾ ਦਿਨ ਨਹੀਂ ਮੁੱਕਦੇ ਹੈ ਕੰਮ ਤਾਂ, ਐਂ ਤਾਂ ਫਿਰ ਜੇ ਨਾ ਆਰਾਮ ਕਰੀਏ ਨਾ, ਸਰੀਰ ਨੂੰ ਤਾਜ ਦੇਈ ਜਾਈਏ, ਫਿਰ ਸਰੀਰ ਵੀ ਆਰਾਮ ਮੰਗਦਾ ਹੈਗਾ। ਸਾਰਾ ਦਿਨ ਤਾਂ ਤੁਰੇ ਫਿਰੀਏ, ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਧੰਦੇ ਤਾਂ ਮੁੱਕਦੇ ਨਹੀਂ ਹੈਗੇ, ਬੇਸ਼ਰਮ ਹੋ ਕੇ ਘੰਟਾ ਆਰਾਮਦਾਰੀ ਕਰ ਲੈਂਦੇ ਹਾਂ। ਕਿੰਨੀ ਕੱਢੀ ਚੱਲ ਖੱਲਾਂ ਚੋਂ, ਕੰਮ ਤਾਂ ਨਿਕਲ ਹੀ ਜਾਂਦੇ ਰਹਿੰਦੇ ਨੇ। ਹਜੇ ਫਰਿੱਜ ਸਾਫ਼ ਕਰਨ ਵਾਲਾ ਪਿਆ ਹੈਗਾ, ਸਾਰੀ ਰਸੋਈ ਸਾਫ਼ ਕਰਨ ਵਾਲੀ ਹੋਈ ਪਈ ਆ। ਸਰਦੀ ਜੀ ਗਈ ਹੈਗੀ, ਹੁਣ ਸਰਦੀ ਦੀ ਛੋੜ ਜੀ ਸਲਾਬ ਜੀ ਹੋਈ ਪਈ ਹੈਗੀ। ਸਾਰਾ ਕੁਛ ਨਾ ਵਧੀਆ ਸਾਰਾ ਚੱਕ ਤਰ ਕਰਕੇ ਸਮਾਨ ਚੰਗੀ ਤਰ੍ਹਾਂ ਸਫਾਈ ਕਰਨ ਵਾਲੀ ਹੈਗੀ ਰਸੋਈ ਦੀ। ਹਰਮਨ ਦਾ ਕਾਲਜ ਸ਼ੁਰੂ ਹੋ ਗਿਆ, ਅੱਜ ਕਾਲਜ ਗਈ ਆ ਉਹ। ਉਹ ਘਰੇ ਹੋਊਗੀ ਤਾਂ ਕਰੂੰਗੀ ਉਹਨੂੰ ਨਾਲ ਲਾ ਕੇ। ਬਸ ਸਹਾਰਾ ਜਿਹਾ ਹੋ ਜਾਂਦਾ ਇਕੱਲੇ ਨਾਲੋਂ ਵੀ ਚੱਲ ਜਦੋਂ ਆਪਾਂ ਬਾਹਲਾ ਖਲਿਆਰਾ ਜਿਹਾ ਪਾ ਲਈਏ, ਫਿਰ ਜੀ ਜਿਹਾ ਘਟਣ ਲੱਗ ਜਾਂਦਾ ਇਕੱਲੇ ਬੰਦੇ ਦਾ। ਮੇਰਾ ਤਾਂ ਦੇਖ ਕੇ ਦੋ ਦੋ ਜਣੇ ਹੋਈਏ ਨਾਲ ਸਹਾਰਾ ਜਿਹਾ ਹੋ ਜਾਂਦਾ। ਇੱਕ ਜਣਾ ਸਫਾਈ ਕਰੀ ਜਾਂਦਾ, ਇੱਕ ਜਣਾ ਸਮਾਨ ਧਰੀ ਜਾਂਦਾ ਚੱਕ ਚੱਕ। ਸਫਾਈ ਤੇ ਸਾਫ਼ ਸਫਾਈ ਤਾਂ ਅਸੀਂ ਮਾਵਾਂ ਧੀਆਂ ਦੋਨੇ ਹੀ ਕਰਦੇ ਹੁੰਦੇ ਹੈਗੇ। ਬਸ ਸਹਾਰਾ ਜਿਹਾ ਹੋ ਜਾਂਦਾ। ਚੱਲ ਜਦੋਂ ਹਰਮਨ ਛੋਟੀ ਸੀ ਪਹਿਲਾਂ ਕਿਹੜਾ ਕਰਦੇ ਨਹੀਂ ਸੀ, ਹੁਣ ਐਂ ਲੱਗਦਾ ਵੀ ਹਰਮਨ ਘਰੇ ਹੋਊਗੀ ਤਾਂ ਕਰਾਂਗੇ। ਸੁੱਖ ਬਹੁਤ ਹੁੰਦਾ ਗਾ ਧੀਆਂ ਦਾ। ਹੁਣ ਮੈਨੂੰ ਬਹੁਤ ਸਹਾਰਾ ਹੈਗਾ ਵੀ ਆਹ ਕੰਮ ਹਰਮਨ ਕਰ ਲੂ। ਚੱਲ ਵੈਸੇ ਸਬਜ਼ੀ ਰੋਟੀ ਤਾਂ ਉਹ ਬਹੁਤ ਘੱਟ ਕਰਦੀ ਹੈ, ਦੂਸਰਾ ਕੰਮ ਕਰਨਾ ਵਧੀਆ ਲੱਗਦਾ ਉਹਨੂੰ। ਰਸੋਈ ਦੇ ਕੰਮ ਦੇ ਘੱਟ ਨੇੜੇ ਆਉਂਦੀ ਆ ਉਹ। ਆਹ ਵੀ ਵਿੱਚ ਰਗੜ ਲਾਂਗੇ ਆਪਾਂ ਥੋੜ੍ਹੇ ਥੋੜ੍ਹੇ, ਭੂਕਾਂ ਜਿਹੀਆਂ ਸਾਰੀਆਂ ਵਿੱਚ ਰਗੜ ਲਾਂਗੇ ਆਪਾਂ ਮੋਟੀਆਂ ਮੋਟੀਆਂ ਜਿਹੀਆਂ ਚੀਰ ਕੇ ਮਸਾਲਾ, ਕਿਉਂਕਿ ਅੱਜ ਰਗੜ ਕੇ ਦਾ ਸਬਜ਼ੀ ਬਣਾਵਾਂਗੇ। ਗੰਢੇ ਤਾਂ ਆਪਾਂ ਐਤਕੀ ਵੀ ਲਾਤੇ, ਪਰ ਥੋੜ੍ਹੇ ਜਿਹੇ ਘੱਟ ਲਾਏ ਨੇ ਐਤਕੀ। ਫਿਰ ਕਹਿੰਦੇ ਵੀ ਫਿਰ ਆਹ ਰੁੱਤ ਜਾ ਕੇ ਤਾਂ ਖਰਾਬ ਹੋ ਜਾਂਦੇ ਨੇਗੇ, ਵੀ ਅੱਜ ਕੱਲ੍ਹ ਨੂੰ ਮੁੱਕ ਜਾਣ ਓਨੇ ਕੁ ਗੰਢੇ ਲਾਵਾਂਗੇ, ਵੀ ਕੀ ਫਾਇਦਾ ਐਵੇਂ ਫਿਰ ਕਾਈ ਕਰਨ ਦਾ। ਪਰ ਪਹਿਲਾਂ ਸਾਨੂੰ ਬਹੁਤ ਵਧੀਆ ਸਹਾਰਾ ਰਿਹਾ, ਮਹਿੰਗੇ ਬਹੁਤ ਸੀ ਗੰਢੇ। ਚਲੋ ਜੀ, ਆਪਾਂ ਸਾਰਾ ਚੀਰ ਲਈਏ ਮਸਾਲਾ ਰਗੜਨ ਵਾਲਾ ਸਮਾਨ।
ਟਾਈਮ ਹੋ ਗਿਆ ਜੀ ਪੌਣੇ ਪੰਜ ਦਾ। ਤੇ ਮੈਂ ਛੋਲੇ ਤਾਂ ਕੱਢ ਕੇ ਰੱਖ ਲਏ, ਪਾਣੀ ਨੁੱਚੜ ਗਿਆ। ਇਹ ਪਾਣੀ ਆਪਾਂ ਸਬਜ਼ੀ ਦੇ ਵਿੱਚ ਹੀ ਪਾਵਾਂਗੇ। ਤੇ ਮਸਾਲਾ ਰਗੜਦੀ ਹਾਂ ਮੈਂ। ਮਸਾਲਾ ਹੈਗਾ ਆਪਣਾ ਗੰਢੇ ਤੇ ਲਸਣ ਬਸ। ਤੇ ਗ੍ਰਾਈਂਡਰ ਨਾਲ ਬਸ ਅੱਜ ਮੈਂ ਘੋਲ ਹੀ ਕਰਦੀ। ਮੈਂ ਕਿਹਾ ਚੱਲ ਬਾਹਰ ਚੁੱਲ੍ਹੇ ਤੇ ਸਬਜ਼ੀ ਬਣਾਵਾਂਗੇ, ਬਾਹਰ ਬਹਿ ਕੇ ਮਸਾਲਾ ਰਗੜ ਲੈਂਦੇ, ਚੱਲ ਹੌਲੀ ਹੌਲੀ ਰਗੜ ਲੂੰਗੀ। ਤੇ ਨੂਣ ਤੇ ਨੂਣ ਤਾਂ ਮੈਂ ਪਾ ਲਿਆ, ਹਲਦੀ ਪਾਉਣੀ ਆ ਬਸ, ਪਾਈ ਨਹੀਂ ਸੀ ਪਹਿਲਾਂ ਮੈਂ। ਵਾਹਵਾ ਨੇਗੇ ਛੋਲੇ ਖਾਸੇ ਨੇ, ਫਿਰ ਆਪਾਂ ਵਾਹਵਾ ਹਲਦੀ ਪਾਵਾਂਗੇ, ਨਹੀਂ ਬੱਗੀ ਜਿਹੀ ਦਾਲ ਸੋਹਣੀ ਨਹੀਂ ਲੱਗਦੀ ਫਿਰ। ਤੇ ਪਾ ਲਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਮਿਰਚਾਂ ਨਾ ਇਹ ਮੈਂ ਆਹ ਪਾਉਂਗੀ ਅੱਜ ਲਾਲ, ਆਪਣੀਆਂ ਸੁੱਕੀਆਂ ਮਿਰਚਾਂ ਪਾਵਾਂਗੇ ਅੱਜ। ਦੋ, ਚਾਰ, ਸੱਤ, ਅੱਠ, ਨੌ, ਬਾਰਾਂ, ਬਾਰਾਂ ਤੇਰਾਂ ਮਿਰਚਾਂ ਪਾ ਲਈਆਂ। ਟੇਸਟੀ ਬਣੂਗੀ ਨਾ ਸਬਜ਼ੀ। ਮੁੱਲ ਦੀਆਂ ਮਿਰਚਾਂ ਵਧੀਆ ਨਹੀਂ ਹੈਗੀਆਂ।
ਬਾਲਟੀ ਆਪਣੀ।
ਮਸਾਂ ਜੇ ਕੁੱਟੀਆਂ ਜਾਣਗੀਆਂ, ਇਹ ਚੀੜੀਆਂ ਜਿਹੀਆਂ ਹੋ ਜਾਂਦੀਆਂ ਨੇਗੀਆਂ, ਸਲਾਬ ਜਿਹੀ ਹੋਈ ਪਈ ਇਹਨਾਂ ਨੂੰ। ਧੁੱਪੇ ਧਰਨੀਆਂ ਭੁੱਲ ਗਈ ਮੈਂ ਅੱਜ ਮਿਰਚਾਂ ਜਿਹੀਆਂ। ਚਲੋ ਜੀ, ਮਸਾਲਾ ਕੁੱਟ ਲਈਏ ਆਪਾਂ। ਲਓ ਜੀ, ਧਰ ਲਿਆ ਆਪਾਂ ਤੜਕਾ। ਪਤੀਲੀ ਮੈਂ ਮਾਂਜੀ ਨਹੀਂ ਹੈਗੀ, ਬਸ ਛੋਲੇ ਕੱਢ ਕੇ ਹੀ ਧੋ ਕੇ ਰੱਖ ਲਈ, ਉੱਪਰੋਂ ਨਹੀਂ ਮਾਂਜੀ ਮੈਂ ਬਾਹਰੋਂ। ਤੇ ਰਗੜ ਲਿਆ ਸੀ ਮਸਾਲਾ ਆਪਾਂ, ਤੇ ਹੁਣ ਮੈਂ ਲਾਉਣੀ ਹੈਗੀ ਤੜਕਾ। ਤੜਕਾ ਆਪਣਾ ਬਣਿਆ ਪਿਆ ਨਾ। ਜਿਵੇਂ ਵੀਡੀਓ ਬਣਾਉਣੀ ਆ ਫਿਰ ਆਪਣਾ ਫੋਨ, ਜਿੱਦੇ ਮੈਂ ਚੁੱਲ੍ਹੇ ਕੋਲ ਵੀਡੀਓ ਬਣਾਵਾਂ, ਤਪ ਕੇ ਪਤਾ ਨਹੀਂ ਕੀ ਹੋ ਜਾਂਦਾ, ਵੀਡੀਓ ਬਣਾਉਣੋਂ ਹਟ ਜਾਂਦਾ ਗਾ, ਤਾਂ ਕਰਕੇ ਆਪਾਂ ਸਾਰੀ ਵੀਡੀਓ ਨਹੀਂ ਬਣਾਉਂਦੇ ਹੈਗੇ। ਤੇ ਹੁਣ ਜਦੋਂ ਬਸ ਸਬਜ਼ੀ ਬਣ ਜੂਗੀ ਨਾ, ਬਾਅਦ 'ਚ ਵੀਡੀਓ ਬਣਾਵਾਂਗੇ। ਬਸ ਇਹਨੂੰ ਆਪਾਂ ਮਸਾਲੇ ਨੂੰ ਤਾਂ ਬਹੁਤ ਟਾਈਮ ਭੁੰਨਾਂਗੇ ਹਜੇ। ਭੁੰਨ ਕੇ ਨਾ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ ਤੇ ਛੋਲੇ ਤੇ ਪਾਣੀ ਪਾਵਾਂਗੇ। ਫਿਰ ਕੱਚੇ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਹੈਗੀ ਨਹੀਂ। ਇਹਨੂੰ ਪੂਰਾ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਪਾ ਪਾ ਦਈਏ ਵਿੱਚ, ਫਿਰ ਭੁੰਨਾਂਗੇ ਇਹਨੂੰ। ਟਮਾਟਰ ਵੀ ਮੈਂ ਫਿਰ ਵਿੱਚ ਹੀ ਕੁੱਟ ਲਿਆ ਸੀਗਾ ਪਹਿਲਾਂ। ਮੈਨੂੰ ਐ ਸੀ ਚੱਲ ਟਮਾਟਰ ਚੀਰ ਕੇ ਅਲੱਗ ਪਾ ਲਾਂਗੇ, ਫਿਰ ਉਹ ਵਿੱਚ ਹੀ ਕੁੱਟ ਲਿਆ ਸਾਰਾ ਕੁਝ।
ਚਲੋ ਜੀ, ਪਾ ਦਈਏ ਪਾਣੀ ਆਪਾਂ, ਫਿਰ ਬਣਾਉਂਦੇ ਆ ਵੀਡੀਓ। ਲਓ ਜੀ, ਮਸਾਲਾ ਭੁੰਨ ਕੇ ਆਲੂ ਆਪਾਂ ਪਾਤੇ ਕੱਲੇ, ਤੇ ਆਲੂਆਂ ਨੂੰ ਰਿੰਨਾਂਗੇ ਕੱਲਿਆਂ ਨੂੰ ਆਪਾਂ, ਕਿਉਂਕਿ ਛੋਲੇ ਤਾਂ ਆਪਣੇ ਰਿੱਝੇ ਹੋਏ ਨੇ, ਘੱਟ ਸੇਕ ਲੈਣਗੇ। ਤੇ ਹੁਣ ਮੈਂ ਗੁੰਨ ਲੂੰਗੀ ਆਟਾ, ਧਨੀਆ ਤੇ ਛੋਲੇ ਨਾ ਫਿਰ ਆਪਾਂ ਬਾਅਦ ਚ ਪਾਵਾਂਗੇ। ਮੇਰੇ ਕੋਲ ਸਮਾਨ ਬਹੁਤ ਹੋ ਗਿਆ, ਸਮਾਨ ਚੱਕਦੇ ਨਾਲ ਮੈਂ ਆਟਾ ਗੁੰਨਦੀ ਹਾਂ ਹੁਣ। ਲਓ ਜੀ, ਟਾਈਮ ਪੌਣੇ ਛੇ ਦਾ ਹੋ ਗਿਆ, ਸਬਜ਼ੀ ਆਪਣੀ ਬਣ ਗਈ। ਮੈਂ ਛਟੀਆਂ ਚੱਕ ਕੇ ਲਿਆਈਆਂ ਹੁਣ। ਹੁਣ ਇਹਦੇ ਸਾਡੇ ਅੱਗ ਜਮੀ ਨਹੀਂ ਹੈਗੀ, ਬਸ ਮਾੜੀ ਮਾੜੀ ਅੱਗ ਰੱਖੀ ਸੀਗੀ ਮੈਂ, ਤੇ ਬਹੁਤ ਸੋਹਣੀ ਬਣ ਗਿਆ ਕਲਰ ਇਹਦਾ। ਜਿਹੜਾ ਆਪਾਂ ਛੋਲੇ ਰਿੰਨੇ ਸੀ ਜਿਹੜੇ 'ਚ ਨਾ, ਉਹ ਪਾਣੀ ਵਿੱਚ ਹੀ ਪਾਤਾ ਸੀਗਾ। ਤੇ ਆਟਾ ਮੇਰਾ ਗੁੰਨ ਕੇ ਤਿਆਰ ਕਰਿਆ ਪਿਆ ਸਾਰਾ ਸਮਾਨ। ਲੇਟ ਵੀ ਹੋ ਗਈ, ਕੱਲ੍ਹ ਮੈਂ ਸਾਢੇ ਪੰਜ ਰੋਟੀ ਲੱਗ ਗਈ ਸੀ, ਮਿਸ ਨਹੀਂ ਕੰਮ ਨਿਬੜ ਗਿਆ ਸੀਗਾ। ਹੁਣ ਲੱਗਦੀ ਹੈ ਮੈਂ ਰੋਟੀ, ਤੇ ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।